ਕਸੂਤਾ ਫਸਿਆ 10 ਰੁਪਏ ਬ੍ਰੈਡ ਪਕੌੜੇ ਵਾਲਾ।
ये क्या करते हैं सर आप?
ये थोड़ा सा जब गर्म हो जाता है तो उससे तुरंत खुल जाता है।
तो प्लास्टिक को तेल में ही मेल्ट कर देते हैं?
<laughs> नहीं नहीं, प्लास्टिक को नहीं करते।
हाँ जी।
वो खुल जाता है, हल्का सा सेक लगता है ना, तुरंत खुल जाता है।
ਤੇਲ ਨਾਲ ਉਬਲਦੀ ਕੜਾਹੀ 'ਚ ਖੋਲ੍ਹੇ ਸੀ ਰਿਫਾਇੰਡ ਦੇ ਪੈਕੇਟ। ਰੀਲਾਂ ਦੇ ਚੱਕਰਾਂ 'ਚ ਲੋਕਾਂ ਦੀ ਸਿਹਤ ਦੇ ਨਾਲ ਹੋ ਰਿਹਾ ਵੱਡਾ ਖਿਲਵਾੜ। ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਹੋ ਰਹੀ ਹੈ ਵਾਇਰਲ। ਸਿਹਤ ਵਿਭਾਗ ਨੇ ਤੁਰੰਤ ਲਿਆ ਐਕਸ਼ਨ, ਬ੍ਰੈਡ ਪਕੌੜੇ ਵਾਲੇ ਦੀ ਸਟਾਲ ਤੇ ਮਾਰਿਆ ਛਾਪਾ। ਵਿਵਾਦ ਛਿੜਨ ਤੋਂ ਬਾਅਦ ਬ੍ਰੈਡ ਪਕੌੜੇ ਵਾਲੇ ਨੇ ਗਲਤੀ ਦੀ ਮੰਗੀ ਮਾਫੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। ਲੁਧਿਆਣਾ ਵਿੱਚ ਇੱਕ ਪਕੌੜੇ ਦੀ ਦੁਕਾਨ ਤੇ ਖਤਰਨਾਕ ਪ੍ਰਯੋਗ ਕੀਤਾ ਗਿਆ, ਜੋ ਲੋਕਾਂ ਦੀ ਸਿਹਤ ਲਈ ਸਿੱਧਾ ਖਤਰਾ ਪੈਦਾ ਕਰ ਸਕਦਾ ਹੈ। ਇੱਥੇ ਦੁਕਾਨਦਾਰ ਨੇ ਰਿਫਾਇੰਡ ਤੇਲ ਨਾਲ ਭਰੇ ਪੈਕੇਟਾਂ ਨੂੰ ਸਿੱਧੇ ਉਬਲਦੇ ਰਿਫਾਇੰਡ ਤੇਲ ਨਾਲ ਭਰੇ ਇੱਕ ਪੈਨ ਵਿੱਚ ਪਾ ਦਿੱਤਾ ਤਾਂ ਜੋ ਉਹਨਾਂ ਨੂੰ ਖੋਲ੍ਹਿਆ ਜਾ ਸਕੇ ਅਤੇ ਫਿਰ ਆਰਾਮ ਨਾਲ ਪਕੌੜੇ ਬਣਾਉਣੇ ਸ਼ੁਰੂ ਕਰ ਦਿੱਤੇ। ਇਹ ਵੀਡੀਓ ਲੁਧਿਆਣਾ ਸ਼ਹਿਰ ਦੇ ਗਿੱਲ ਰੋਡ ਤੇ ਸਥਿਤ ਇੱਕ ਪਕੌੜੇ ਦੀ ਦੁਕਾਨ ਦੀ ਹੈ, ਜਿਸ ਨੂੰ ਜਸਪਾਲ ਸਿੰਘ ਨਾਮ ਦਾ ਵਿਅਕਤੀ ਚਲਾਉਂਦਾ ਹੈ। ਪੂਰੇ 51 ਸਕਿੰਟ ਦੇ ਵੀਡੀਓ ਵਿੱਚ ਦਿਖਾਈ ਦੇ ਰਿਹਾ ਹੈ ਕਿ ਜਸਪਾਲ ਦੇ ਸਾਹਮਣੇ ਉਬਲਦੇ ਰਿਫਾਇੰਡ ਤੇਲ ਨਾਲ ਭਰਿਆ ਇੱਕ ਪੈਨ ਰੱਖਿਆ ਹੋਇਆ ਹੈ। ਉਸ ਦੇ ਸਾਹਮਣੇ ਖੜਾ ਫੂਡ ਵਲੌਗਰ ਸ਼ੁਰੂ ਵਿੱਚ ਉਸ ਨੂੰ ਕਹਿੰਦਾ ਹੈ ਕਿ ਤੇਲ ਖੋਲ੍ਹਣ ਦਾ ਉਸ ਦਾ ਅੰਦਾਜ਼ ਬਹੁਤ ਖਤਰਨਾਕ ਹੈ। ਜਿਵੇਂ ਹੀ ਬਲੌਗਰ ਇਹ ਕਹਿੰਦਾ ਹੈ, ਜਸਪਾਲ ਆਪਣੇ ਹੱਥ ਵਿੱਚ ਰਿਫਾਇੰਡ ਤੇਲ ਨਾਲ ਭਰੇ 5 ਸੀਲ ਬੰਦ ਪੈਕੇਟ ਚੁੱਕਦਾ ਹੈ ਤੇ ਸਿੱਧਾ ਪੈਨ ਵਿੱਚ ਪਾ ਦਿੰਦਾ ਹੈ। ਇੱਕ ਸਕਿੰਟ ਦੇ ਅੰਦਰ ਉਹ 5 ਪੈਕੇਟਾਂ ਨੂੰ ਬਾਹਰ ਕੱਢਦਾ ਹੈ, ਤਦ ਸਾਰੇ ਪੈਕੇਟ ਖੁੱਲ੍ਹ ਜਾਂਦੇ ਨੇ ਤੇ ਸਾਰਾ ਰਿਫਾਇੰਡ ਤੇਲ ਪੈਨ ਵਿੱਚ ਚਲਾ ਜਾਂਦਾ ਹੈ। ਪਕੌੜੇ ਵਿਕਰੇਤਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਨੇ ਸ਼ੁੱਕਰਵਾਰ ਸ਼ਾਮ ਨੂੰ ਉਸ ਦੇ ਸਟਾਲ ਤੇ ਛਾਪਾ ਮਾਰਿਆ। ਅਧਿਕਾਰੀਆਂ ਨੇ ਸੌਸ, ਬ੍ਰੈਡ ਟੋਸਟ ਅਤੇ ਰਿਫਾਇੰਡ ਤੇਲ ਦੇ ਨਮੂਨੇ ਇਕੱਠੇ ਕੀਤੇ ਤੇ ਉਹਨਾਂ ਨੂੰ ਜਾਂਚ ਲਈ ਭੇਜ ਦਿੱਤਾ। ਸਟਾਲ ਤੇ ਗੰਦਗੀ ਅਤੇ ਮਾੜੀ ਸਫਾਈ ਨੂੰ ਦੇਖ ਕੇ ਟੀਮ ਨੇ ਦੁਕਾਨਦਾਰ ਨੂੰ ਝਿੜਕਿਆ ਤੇ ਇਸ ਨੂੰ ਸਫਾਈ ਬਣਾਏ ਰੱਖਣ ਦੀ ਹਦਾਇਤ ਕੀਤੀ। ਇਸ ਵਿਵਾਦ ਵਿੱਚ ਫਸਣ ਤੋਂ ਬਾਅਦ ਦੁਕਾਨਦਾਰ ਜਸਪਾਲ ਸਿੰਘ ਅੱਗੇ ਆਇਆ ਤੇ ਆਪਣੀ ਗਲਤੀ ਸਵੀਕਾਰ ਕਰਦਿਆਂ ਕਿਹਾ, "ਮੈਂ ਕੁਝ ਵੀਡੀਓ ਵਿੱਚ ਦੇਖਿਆ ਸੀ ਕਿ ਪਾਊਚ ਇਸ ਤਰ੍ਹਾਂ ਪਕਾਏ ਜਾ ਰਹੇ ਨੇ, ਇਸ ਲਈ ਮੈਂ ਫੂਡ ਵਲੌਗਰ ਦੀ ਵੀਡੀਓ ਵਿੱਚ ਮਜ਼ੇ ਲਈ ਅਜਿਹਾ ਕਰਨ ਬਾਰੇ ਸੋਚਿਆ। ਮੈਂ ਗਲਤੀ ਕੀਤੀ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਫੂਡ ਬਲੌਗਰ ਨੇ ਵੀ ਮੈਨੂੰ ਅਜਿਹਾ ਕਰਨ ਲਈ ਕਿਹਾ ਸੀ, ਇਸ ਲਈ ਮੈਂ ਅਜਿਹਾ ਕੀਤਾ।" ਕਸੂਤਾ ਫਸਿਆ 10 ਰੁਪਏ ਬ੍ਰੈਡ ਪਕੌੜੇ ਵਾਲਾ।
ये क्या करते हैं सर आप?
ये थोड़ा सा जब गर्म हो जाता है तो उससे तुरंत खुल जाता है।
तो प्लास्टिक को तेल में ही मेल्ट कर देते हैं?
<laughs> नहीं नहीं, प्लास्टिक को नहीं करते।
हाँ जी।
वो खुल जाता है, हल्का सा सेक लगता है ना, तुरंत खुल जाता है।
ਤੇਲ ਨਾਲ ਉਬਲਦੀ ਕੜਾਹੀ 'ਚ ਖੋਲ੍ਹੇ ਸੀ ਰਿਫਾਇੰਡ ਦੇ ਪੈਕੇਟ। ਰੀਲਾਂ ਦੇ ਚੱਕਰਾਂ 'ਚ ਲੋਕਾਂ ਦੀ ਸਿਹਤ ਦੇ ਨਾਲ ਹੋ ਰਿਹਾ ਵੱਡਾ ਖਿਲਵਾੜ। ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਹੋ ਰਹੀ ਹੈ ਵਾਇਰਲ। ਸਿਹਤ ਵਿਭਾਗ ਨੇ ਤੁਰੰਤ ਲਿਆ ਐਕਸ਼ਨ, ਬ੍ਰੈਡ ਪਕੌੜੇ ਵਾਲੇ ਦੀ ਸਟਾਲ ਤੇ ਮਾਰਿਆ ਛਾਪਾ। ਵਿਵਾਦ ਛਿੜਨ ਤੋਂ ਬਾਅਦ ਬ੍ਰੈਡ ਪਕੌੜੇ ਵਾਲੇ ਨੇ ਗਲਤੀ ਦੀ ਮੰਗੀ ਮਾਫੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। ਲੁਧਿਆਣਾ ਵਿੱਚ ਇੱਕ ਪਕੌੜੇ ਦੀ ਦੁਕਾਨ ਤੇ ਖਤਰਨਾਕ ਪ੍ਰਯੋਗ ਕੀਤਾ ਗਿਆ, ਜੋ ਲੋਕਾਂ ਦੀ ਸਿਹਤ ਲਈ ਸਿੱਧਾ ਖਤਰਾ ਪੈਦਾ ਕਰ ਸਕਦਾ ਹੈ। ਇੱਥੇ ਦੁਕਾਨਦਾਰ ਨੇ ਰਿਫਾਇੰਡ ਤੇਲ ਨਾਲ ਭਰੇ ਪੈਕੇਟਾਂ ਨੂੰ ਸਿੱਧੇ ਉਬਲਦੇ ਰਿਫਾਇੰਡ ਤੇਲ ਨਾਲ ਭਰੇ ਇੱਕ ਪੈਨ ਵਿੱਚ ਪਾ ਦਿੱਤਾ ਤਾਂ ਜੋ ਉਹਨਾਂ ਨੂੰ ਖੋਲ੍ਹਿਆ ਜਾ ਸਕੇ ਅਤੇ ਫਿਰ ਆਰਾਮ ਨਾਲ ਪਕੌੜੇ ਬਣਾਉਣੇ ਸ਼ੁਰੂ ਕਰ ਦਿੱਤੇ। ਇਹ ਵੀਡੀਓ ਲੁਧਿਆਣਾ ਸ਼ਹਿਰ ਦੇ ਗਿੱਲ ਰੋਡ ਤੇ ਸਥਿਤ ਇੱਕ ਪਕੌੜੇ ਦੀ ਦੁਕਾਨ ਦੀ ਹੈ, ਜਿਸ ਨੂੰ ਜਸਪਾਲ ਸਿੰਘ ਨਾਮ ਦਾ ਵਿਅਕਤੀ ਚਲਾਉਂਦਾ ਹੈ। ਪੂਰੇ 51 ਸਕਿੰਟ ਦੇ ਵੀਡੀਓ ਵਿੱਚ ਦਿਖਾਈ ਦੇ ਰਿਹਾ ਹੈ ਕਿ ਜਸਪਾਲ ਦੇ ਸਾਹਮਣੇ ਉਬਲਦੇ ਰਿਫਾਇੰਡ ਤੇਲ ਨਾਲ ਭਰਿਆ ਇੱਕ ਪੈਨ ਰੱਖਿਆ ਹੋਇਆ ਹੈ। ਉਸ ਦੇ ਸਾਹਮਣੇ ਖੜਾ ਫੂਡ ਵਲੌਗਰ ਸ਼ੁਰੂ ਵਿੱਚ ਉਸ ਨੂੰ ਕਹਿੰਦਾ ਹੈ ਕਿ ਤੇਲ ਖੋਲ੍ਹਣ ਦਾ ਉਸ ਦਾ ਅੰਦਾਜ਼ ਬਹੁਤ ਖਤਰਨਾਕ ਹੈ। ਜਿਵੇਂ ਹੀ ਬਲੌਗਰ ਇਹ ਕਹਿੰਦਾ ਹੈ, ਜਸਪਾਲ ਆਪਣੇ ਹੱਥ ਵਿੱਚ ਰਿਫਾਇੰਡ ਤੇਲ ਨਾਲ ਭਰੇ ਪੰਜ ਸੀਲ ਬੰਦ ਪੈਕੇਟ ਚੁੱਕਦਾ ਹੈ ਤੇ ਸਿੱਧਾ ਪੈਨ ਵਿੱਚ ਪਾ ਦਿੰਦਾ ਹੈ। ਇੱਕ ਸਕਿੰਟ ਦੇ ਅੰਦਰ ਉਹ ਪੰਜ ਪੈਕੇਟਾਂ ਨੂੰ ਬਾਹਰ ਕੱਢਦਾ ਹੈ, ਤਦ ਸਾਰੇ ਪੈਕੇਟ ਖੁੱਲ੍ਹ ਜਾਂਦੇ ਨੇ ਤੇ ਸਾਰਾ ਰਿਫਾਇੰਡ ਤੇਲ ਪੈਨ ਵਿੱਚ ਚਲਾ ਜਾਂਦਾ ਹੈ। ਪਕੌੜੇ ਵਿਕਰੇਤਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਨੇ ਸ਼ੁੱਕਰਵਾਰ ਸ਼ਾਮ ਨੂੰ ਉਸ ਦੇ ਸਟਾਲ ਤੇ ਛਾਪਾ ਮਾਰਿਆ। ਅਧਿਕਾਰੀਆਂ ਨੇ ਸੌਸ, ਬ੍ਰੈਡ ਟੋਸਟ ਅਤੇ ਰਿਫਾਇੰਡ ਤੇਲ ਦੇ ਨਮੂਨੇ ਇਕੱਠੇ ਕੀਤੇ ਤੇ ਉਹਨਾਂ ਨੂੰ ਜਾਂਚ ਲਈ ਭੇਜ ਦਿੱਤਾ। ਸਟਾਲ ਤੇ ਗੰਦਗੀ ਅਤੇ ਮਾੜੀ ਸਫਾਈ ਨੂੰ ਦੇਖ ਕੇ ਟੀਮ ਨੇ ਦੁਕਾਨਦਾਰ ਨੂੰ ਝਿੜਕਿਆ ਤੇ ਉਸ ਨੂੰ ਸਫਾਈ ਬਣਾਏ ਰੱਖਣ ਦੀ ਹਦਾਇਤ ਕੀਤੀ। ਇਸ ਵਿਵਾਦ ਵਿੱਚ ਫਸਣ ਤੋਂ ਬਾਅਦ ਦੁਕਾਨਦਾਰ ਜਸਪਾਲ ਸਿੰਘ ਅੱਗੇ ਆਇਆ ਤੇ ਆਪਣੀ ਗਲਤੀ ਸਵੀਕਾਰ ਕਰਦਿਆਂ ਕਿਹਾ, "ਮੈਂ ਕੁਝ ਵੀਡੀਓ ਵਿੱਚ ਦੇਖਿਆ ਸੀ ਕਿ ਪਾਊਚ ਇਸ ਤਰ੍ਹਾਂ ਪਕਾਏ ਜਾ ਰਹੇ ਨੇ, ਇਸ ਲਈ ਮੈਂ ਫੂਡ ਵਲੌਗਰ ਦੀ ਵੀਡੀਓ ਵਿੱਚ ਮਜ਼ੇ ਲਈ ਅਜਿਹਾ ਕਰਨ ਬਾਰੇ ਸੋਚਿਆ। ਮੈਂ ਗਲਤੀ ਕੀਤੀ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਫੂਡ ਬਲੌਗਰ ਨੇ ਵੀ ਮੈਨੂੰ ਅਜਿਹਾ ਕਰਨ ਲਈ ਕਿਹਾ ਸੀ, ਇਸ ਲਈ ਮੈਂ ਅਜਿਹਾ ਕੀਤਾ।"